ਇੰਨੀ ਭਾਰੀ ਕੀਮਤ ਤਾਰ ਕੇ ਆਪਣੇ ਆਪ ਨੂੰ ਬਚਾਇਆ ਸੀ ਕਿ ਮੇਰੀ ਸਿੱਖੀ ਕਾਇਮ ਰਹੇ। ਸਿਰ ਜਾਏ ਤਾਂ ਜਾਏ, ਮੇਰਾ ਸਿੱਖੀ ਸਿਦਕ ਨਾ ਜਾਏ। ਬਜ਼ੁਰਗਾਂ ਨੇ ਤਾਂ ਸਿੱਖੀ ਕੇਸਾਂ ਸਵਾਸਾਂ ਦੇ ਨਾਲ ਨਿਭਾ ਲਈ। ਕਦੇ ਆਪਣੇ ਇਤਿਹਾਸ ਨੂੰ ਵੇਖੀਏ ਤਾਂ ਸਹੀ। ਕੋਈ ਬੰਦ-ਬੰਦ ਕਟਵਾ ਗਿਆ, ਕੋਈ ਚਰਖੜੀ ਤੇ ਚੜ੍ਹ ਗਿਆ, ਕੋਈ ਖੋਪੜ ਲੁਹਾ ਗਿਆ, ਕੋਈ ਕਿਸੇ ਤਰ੍ਹਾਂ ਤਸੀਹੇ ਸਹਿ ਗਿਆ ਤੇ ਕੋਈ ਕੋਈ ਦੁੱਖ ਸਹਿ ਗਿਆ, ਪਰ ਸਿੱਖੀ ਤੋਂ ਕਿਸੇ ਨੇ ਵੀ ਮੁਨਕਰ ਹੋ ਕੇ ਮੂੰਹ ਨਾ ਮੋੜਿਆ। ਪਰ ਅੱਜ ਮੇਰੇ ਪੰਜਾਬ ਨੂੰ ਕੀ ਹੋ ਗਿਆ? ਪੰਜਾਬ ਤਾਂ ਵਸਦਾ ਹੀ ਗੁਰਾਂ ਦੇ ਨਾਮ ਤੇ। ਗੁਰੂ ਦੇ ਸਿੱਖ ਅਖਵਾਉਣ ਵਾਲੇ ਅੱਜ ਲੱਖਾਂ ਹੀ ਬੱਚੇ ਨਾਮ ਕਰਕੇ ਸਿੱਖ ਰਹਿ ਗਏ, ਪਰ ਕੇਸਾਂ ਦੀ ਸੰਭਾਲ ਨਹੀਂ, ਬਲਕਿ ਕੇਸਾਂ ਦੀ ਬੇਅਦਬੀ ਕਰਕੇ ਪਤਿਤ ਹੋ ਗਏ। ਅੱਜ ਕਈ ਆਖਦੇ ਨੇ, ਦਾੜ੍ਹੀ ਨੂੰ ਕਿਹੜਾ ਕੋਈ ਅੰਬ ਲੱਗਣੇ ਸੀ, ਕੇਸਾਂ ਨੂੰ ਕਿਹੜਾ ਕੋਈ ਬੂਰ ਲੱਗਣਾ ਸੀ, ਕੀ ਫਾਇਦਾ? ਉਹ ਭੁੱਲ ਜਾਂਦੇ ਨੇ, ਓ ਭਲਿਆ, ਕੇਸ ਹੀ ਸਿੱਖੀ ਦੀ ਜਾਨ ਨੇ। ਜਿੱਥੇ ਗੁਰੂ ਸਾਹਿਬ ਨੇ ਸਿੰਘ ਸਾਜਿਆ, ਅੱਜ ਉਸ ਸਥਾਨ ਦਾ ਨਾਮ ਕੇਸਗੜ੍ਹ ਸਾਹਿਬ ਹੈ। ਗੜ੍ਹ ਕਹਿੰਦੇ ਨੇ ਕਿਲ੍ਹੇ ਨੂੰ। ਉਹ ਜਿਸ ਕਿਲ੍ਹੇ ਨੂੰ ਪਾੜ ਪੈ ਜਾਏ, ਫਿਰ ਦੁਸ਼ਮਣ ਉਸ ਨੂੰ ਸਰ ਕਰਦਿਆਂ ਕੋਈ ਦੇਰ ਨਹੀਂ ਉਹ ਲਾਉਂਦਾ। ਅੱਜ ਜੇ ਤੂੰ ਦਾੜ੍ਹੀ ਦੀ, ਕੇਸਾਂ ਦੀ ਬੇਅਦਬੀ ਕਰੇਗਾ, ਤਾਂ ਫਿਰ ਧਿਆਨ ਕਰ, ਤੇਰੇ ਘਰ ਤੋਂ ਉਹ ਦਿਨ ਦੂਰ ਨਹੀਂ ਜਦੋਂ ਤੂੰ ਗਿਰਾਵਟ ਵਿੱਚ ਚਲਾ ਜਾਏਗਾ। ਤੇਰੇ ਵਰਗਿਆਂ ਕੁਝ ਹੋਰਾਂ ਨੇ ਕਦੀ ਇਹੋ ਹੀ ਗੱਲ ਤਾਂ ਆਖੀ ਸੀ, ਕੀ ਫਾਇਦਾ ਏ, ਸਿੱਖੀ ਤਾਂ ਮਨ ਦੀ ਹੁੰਦੀ ਏ, ਕੇਸਾਂ ਦੀ ਕੋਈ ਜ਼ਰੂਰਤ ਥੋੜ੍ਹੀ ਏ। ਹੋਇਆ ਕੀ, ਉਹਨਾਂ ਨੇ ਉਦੋਂ ਕੇਸਾਂ ਦੇ ਵੱਲੋਂ ਮੂੰਹ ਮੋੜਿਆ, ਸਿੱਖੀ ਨੇ ਉਹਨਾਂ ਵੱਲੋਂ ਮੂੰਹ ਮੋੜ ਲਿਆ। ਅੱਜ ਉਹਨਾਂ ਦੇ ਘਰ ਦੇ ਵਿੱਚ ਟੱਲੀਆਂ ਖੜਕ ਰਹੀਆਂ ਨੇ, ਮੂਰਤੀ ਦੀ ਪੂਜਾ ਹੁੰਦੀ ਏ, ਹਿੰਦੂਆਂ ਦੀਆਂ ਲੜਕੀਆਂ ਉਹਨਾਂ ਦੇ ਘਰ ਆ ਗਈਆਂ ਤੇ ਅੱਜ ਉਹਨਾਂ ਦੇ ਘਰ ਸਿਗਰਟ ਨੋਸ਼ੀ ਏ। ਕਿੰਨੀਆਂ ਕੁਰੀਤੀਆਂ ਆ ਗਈਆਂ। ਅੱਜ ਕੋਈ ਵੀ ਅਸਲ ਸਿੱਖ ਉਹਨਾਂ ਦੇ ਘਰ ਹੁਣ ਰਿਸ਼ਤਾ ਕਰਕੇ ਨਹੀਂ ਰਾਜੀ। ਓ ਸਿੱਖਾ, ਤੂੰ ਭੁੱਲ ਗਿਆ ਏ? ਤੂੰ ਤਾਂ ਰੋਜ਼ ਪਾਠ ਕਰਨ ਲੱਗਿਆਂ ਗੁਰੂ ਸਾਹਿਬ ਜੀ ਨੂੰ ਆਖਦਾ ਏ, ਪਾਂਇ ਗਹੇ ਜਬ ਤੇ ਤੁਮਰੇ, ਤਬ ਤੇ ਕੋਈ ਆਂਖ ਤਰੇ ਨਹੀਂ ਆਨਿਓ। ਕੀ ਤੂੰ ਝੂਠ ਬੋਲਦਾ ਏ ਰੋਜ਼? ਨਾ, ਐਵੇਂ ਨਾ ਕਰ। ਗੁਰੂ ਦੇ ਬਚਨਾਂ ਨੂੰ ਯਾਦ ਰੱਖ। ਜਾਗਤ ਜੋਤ ਜਪੈ ਨਿਸ ਬਾਸਰ, ਏਕ ਬਿਨਾ ਮਨ ਨੈਕ ਨਾ ਆਨੈ। ਪੂਰਨ ਪ੍ਰੇਮ ਪ੍ਰਤੀਤ ਸਜੈ ਬ੍ਰਤ, ਗੋਰ ਮੜੀ ਮਟ ਭੂਲ ਨਾ ਮਾਨੈ। ਕਦੀ ਤੂੰ ਮੜ੍ਹੀਆਂ ਤੇ ਜਾਂਦਾ ਏ, ਕਦੀ ਮੰਦਰਾਂ ਦੀਆਂ ਟੱਲੀਆਂ ਖੜਕਾਉਂਦਾ ਏ, ਕਦੀ ਕਿਸੇ ਦੇਹਧਾਰੀ ਨੂੰ ਜਾ ਕੇ ਮੱਥੇ ਟੇਕਦਾ ਏ। ਓ ਭਲਿਆ, ਕੀ ਇਹੋ ਹੀ ਤੂੰ ਸਿੱਖੀ ਨੂੰ ਸਮਝਿਆ ਹੈ? ਨਹੀਂ, ਗੁਰੂ ਸਾਹਿਬ ਜੀ ਤਾਂ ਆਖਦੇ ਨੇ, ਮੇਰਾ ਸਿੱਖ ਤਾਂ ਕਦੀ ਗੋਰ ਮੜੀ ਮੱਟ ਭੂਲ ਨਾ ਮਾਨੇ, ਭੁੱਲ ਕੇ ਵੀ ਇਹਨਾਂ ਮੜੀਆਂ ਮਸਾਣਾਂ ਤੇ ਨਾ ਜਾਵੇ। ਅੱਜ ਪੰਜਾਬ ਦੇ ਜਿੰਨੇ ਪਿੰਡ ਨੇ, ਉਸ ਤੋਂ ਦੁੱਗਣੇ ਡੇਰੇ ਤੇ ਮੜੀਆਂ ਮਸਾਣੀਆਂ ਪਿੰਡਾਂ ਦੇ ਵਿੱਚ ਬਣੀਆਂ ਨੇ। ਕੀ ਉਹ ਖਾਲੀ ਪਈਆਂ ਨੇ? ਉੱਥੇ ਸਿੱਖ ਨਹੀਂ ਜਾਂਦੇ? ਜੇ ਜਾਂਦੇ ਨੇ, ਕਦੀ ਆਪਣੇ ਆਪ ਨੂੰ ਹਲੂਣ ਕੇ ਤਾਂ ਦੇਖਣ, ਪੁੱਛਣ ਤਾਂ ਸਹੀ, ਮੇਰੇ ਕਲਗੀਧਰ ਪ੍ਰੀਤਮ ਨੇ ਮੈਨੂੰ ਆਖਿਆ ਕੀ ਸੀ ਤੇ ਮੈਂ ਕਰ ਕੀ ਰਿਹਾ? ਕਿ ਮੈਂ ਪਿਤਾ ਦੇ ਕਹਿਣੇ ਤੇ ਚੱਲ ਰਿਹਾ? ਕੀ ਮੈਂ ਪਿਤਾ ਦਾ ਸੱਚਾ ਸਿੱਖ ਅਖਵਾ ਸਕਾਂਗਾ? ਜੇ ਨਹੀਂ ਤਾਂ ਅੱਜ ਹੀ ਤੌਬਾ ਕਰ ਲੈ।